ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ ਉਹ ਜੈਂਟਸ ਸ਼ਰਟ ਦਾ ਹੈਗਾ। ਜਿਹੜੀ ਲੰਬਾਈ ਹੈ ਇਸ ਭਰਾ ਦੀ ਉਹ ਸਤਾਈ ਇੰਚ ਆ। ਆ ਦੇਖੋ ਤਿਆਰ ਲੰਬਾਈ ਆ ਸਾਢੇ ਸਤਾਈ, ਠੀਕ ਆ। ਬਾਂਹ ਚੌਵੀ ਆ, ਕਾਫ ਸਾਢੇ ਨੌ ਆ, ਤੀਰਾ ਜਿਹੜਾ ਉਹ ਸਾਢੇ ਸਤਾਰਾਂ ਤੇ ਛਾਤੀ ਆ ਇੱਥੋਂ ਪੂਰੀ ਪੂਰੀ ਸੈਂਤੀ ਇੰਚ। ਢਿੱਡ ਜਿਹਨੂੰ ਆਪਾਂ ਪੇਟ ਕਹਿੰਦੇ ਆ ਉਹ ਅਠੱਤੀ ਇੰਚ ਆ। ਤੇ ਜੇ ਤਾਂ ਸਹੀ ਫਿਟਿੰਗ ਆਪਾਂ ਰੱਖਣੀ ਹੈ ਚਾਰ ਇੰਚ ਬਹੁਤ ਹੁੰਦੀ ਹੈ ਵੱਧ, ਪਰ ਇਹਨਾਂ ਨੇ ਥੋੜ੍ਹੀ ਲੂਈ ਕਰਵਾਈ ਹੈ ਹਨਾ, ਤਾਂ ਪੰਤਾਲੀ ਇੰਚ ਦੀ ਕਮਰ ਆ। ਤੇ ਹਿੱਪ ਜਿਹੜੀ ਉਹ ਹੈਗੀ ਛਿਆਲੀ, ਫਰੰਟ ਸਾਢੇ ਅੱਠ ਆ, ਕਾਲਰ ਸਾਢੇ ਸੋਲਾਂ ਤੇ ਕੂਹਣੀ ਹੈਗੀ ਸਾਢੇ ਚੌਦਾਂ ਇੰਚ। ਤੇ ਵੱਡੇ ਪਣੇ ਦਾ ਆਪਣੇ ਕੋਲ ਕੱਪੜਾ ਡੇਢ ਮੀਟਰ ਪਣਾ ਜਿਹਦਾ ਹੁੰਦਾ ਹੈਗਾ, ਇੱਕ ਮੀਟਰ ਸੱਠ ਪੁਆਇੰਟ ਕੱਪੜਾ ਆਪਣੇ ਕੋਲੇ। ਤੇ ਆ ਮੈਂ ਦੂਰਾ ਕਰਕੇ ਵਿਛਾਇਆ ਹੋਇਆ, ਇੱਧਰਲੇ ਤੁਹਾਡੇ ਵਾਲੇ ਪਾਸੇ ਕੁੰਡਾ ਬੰਦ ਆ, ਠੀਕ ਹੈ। ਕੱਪੜਾ ਧੋਤਾ ਹੋਇਆ, ਪਿਓਰ ਕਾਟਨ ਦਾ ਕੱਪੜਾ ਹੈਗਾ, ਠੀਕ ਆ। ਬਾਕੀ ਜੇ ਕਿਸੇ ਭੈਣ ਕੋਲੇ ਛੋਟੇ ਪਣੇ ਦੀ ਸ਼ਰਟ ਆਉਂਦੀ ਹੈ ਤਾਂ ਘੱਟ ਤੋਂ ਘੱਟ ਢਾਈ ਮੀਟਰ ਕੱਪੜਾ ਆਪਣੇ ਕੋਲ ਚਾਹੀਦਾ ਹੁੰਦਾ, ਫਿਰ ਸਹੀ ਕੱਟਿਆ ਜਾਂਦਾ, ਠੀਕ ਹੈ ਜੀ। ਸਵਾ ਦੋ ਦੇ ਚੱਕਰ ਦੇ ਵਿੱਚ ਸ਼ਰਟ ਦਾ ਫਿਰ ਗਲਤ ਹੋ ਜਾਂਦੀ ਹੈ ਕਿਉਂਕਿ ਨਾਪ ਜ਼ਿਆਦਾ ਹੁੰਦਾ ਹੈਗਾ। ਲਓ ਜੀ, ਪਹਿਲਾਂ ਬਿਉਂਤ ਲਿਆ ਕਰੋ ਤਾਂ ਕਿ ਪਹਿਲਾਂ ਆਪਾਂ ਨੂੰ ਪਤਾ ਲੱਗ ਜਾਵੇ ਵੀ ਸ਼ਰਟ ਬਣੂ ਜਾਂ ਨਹੀਂ ਬਣੂ, ਹਨਾ। ਸਭ ਤੋਂ ਪਹਿਲਾਂ ਆਪਾਂ ਕੰਨੀ ਕੱਟਾਂਗੇ। ਆਹ ਲਓ, ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਟ ਦੇਣੀ। ਹੁਣ ਆਪਾਂ ਸਕੇਲ ਲਾਵਾਂਗੇ ਇੱਕ ਵਾਰੀ, ਠੀਕ ਆ। ਇਹ ਇਸ ਤਰ੍ਹਾਂ ਇਹ ਆ ਸਕੇਲ ਲਾ ਕੇ ਇਹਦੀ ਜਿਹੜੀ ਕੋਈ ਵਾਧ ਘੱਟ ਹੋਊ ਨਾ ਨਿਕਲ ਜੂ। ਇਹ ਇਸ ਤਰ੍ਹਾਂ ਹਲਕਾ ਮੋਟਾ ਕਾਨ ਹੈਗਾ ਜਿਹੜਾ ਉਹ ਨਿਕਲ ਜੂਗਾ। ਸਕੇਲ ਲਾਜ਼ਮੀ ਕਰਨਾ ਕੱਪੜੇ ਨੂੰ। ਹੁਣ ਲੰਬਾਈ ਜਿਹੜੀ ਹੈਗੀ ਆ ਉਹ ਸਾਢੇ ਸਤਾਈ ਇੰਚ ਆ, ਸਾਢੇ ਸਤਾਈ, ਸਾਢੇ ਅਠਾਈ ਤੇ ਉਨੱਤੀ। ਇਹ ਆ ਸਾਢੇ ਸਤਾਈ, ਸਾਢੇ ਅਠਾਈ, ਉਨੱਤੀ ਇੰਚ, ਡੇਢ ਇੰਚ ਵੱਧ ਯਾਨੀ ਕਿ ਆਪਾਂ ਇਹਨੂੰ ਰੱਖ ਲਿਆ ਇਹ ਇਸ ਤਰ੍ਹਾਂ, ਠੀਕ ਆ। ਆ ਹਾਂ ਹੁਣ ਹਿੱਪ ਜਿਹੜੀ ਹੈਗੀ ਉਹ ਛਿਆਲੀ ਹੈ, ਛਿਆਲੀ ਚੌਥਾ ਹਿੱਸਾ ਕਿੰਨਾ ਬਣ ਗਿਆ ਸਾਢੇ ਗਿਆਰਾਂ। ਇਹ ਆ ਲਓ ਸਾਢੇ ਗਿਆਰਾਂ, ਦੋ ਇੰਚ ਫੱਟੀ ਦਾ ਹੋ ਗਿਆ ਸਾਢੇ ਤੇਰਾਂ ਤੇ ਅੱਧਾ ਇੰਚ ਸਲਾਂਗਾ ਦਾ ਮਾਰਜਨ ਆਪਾਂ ਰੱਖਾਂਗੇ। ਟੋਟਲ ਕੱਪੜਾ ਕਿੰਨਾ ਰੱਖਾਂਗੇ ਚੌਦਾਂ। ਲਓ ਜੀ, ਇੱਥੋਂ ਵੀ ਚੌਦਾਂ, ਇੱਥੋਂ ਵੀ ਚੌਦਾਂ, ਠੀਕ ਆ। ਤੇ ਇੱਥੋਂ ਵੀ ਆਪਾਂ ਰੱਖਾਂਗੇ ਚੌਦਾਂ ਇੰਚ। ਨੀਚੇ ਨੂੰ ਜਿਹੜਾ ਮੋਢਾ ਪਾਉਣਾ ਆਪਾਂ ਨੇ ਉਹ ਸਾਢੇ ਅੱਠ ਇੰਚ ਬਹੁਤ ਹੈਗਾ। ਇਹ ਇੱਥੋਂ ਨੌ ਨਹੀਂ ਕਰਨਾ, ਸਾਢੇ ਅੱਠ। ਤੇ ਇੱਥੋਂ ਜਿਹੜਾ ਆਪਾਂ ਰੱਖਾਂਗੇ ਦੋ ਪੁਆਇੰਟ ਇੱਕ ਸੂਤ ਛੱਡ ਕੇ ਫੱਟੀ ਦਾ, ਇੱਥੋਂ ਵੀ ਦੋ ਪੁਆਇੰਟ ਇੱਕ ਸੂਤ ਛੱਡ ਕੇ ਫੱਟੀ ਦਾ। ਹੁਣ ਜਿੰਨਾ ਤੀਰਾ ਆਪਣਾ ਸਾਢੇ ਸਤਾਰਾਂ ਤੀਰਾ ਨਾ ਆਪਣਾ, ਇਹ ਆ ਲਓ ਆਪਾਂ ਪੂਰਾ ਪੂਰੀ ਰੱਖਣਾ ਇੱਥੋਂ, ਜਿੰਨਾ ਆਪਣਾ ਤੀਰਾ ਨਾ ਇਸ ਨਿਸ਼ਾਨ ਤੋਂ ਸਾਢੇ ਸਤਾਰਾਂ ਪੂਰਾ ਪੂਰੀ ਰੱਖਣਾ। ਤੇ ਫਰੰਟ ਇੱਥੋਂ ਸਾਢੇ ਅੱਠ ਆ, ਆਪਾਂ ਹਲਕਾ ਜਿਹਾ ਵੱਧ ਰੱਖਣਾ ਨੌ ਇੰਚ, ਠੀਕ ਆ। ਆ ਲਓ ਹੁਣ ਆਪਾਂ ਆਹ ਨਿਸ਼ਾਨ ਮੈਂ ਤੁਹਾਨੂੰ ਚੱਕ ਕੇ ਦਿਖਾ ਦਿੰਦਾ। ਇਹ ਆ ਲਓ ਇਸ ਤਰ੍ਹਾਂ ਬਿਲਕੁਲ ਸਿੱਧਾ ਨਿਸ਼ਾਨ ਲਾ ਲਿਆ ਨਾ ਆਪਾਂ ਇੱਥੋਂ, ਇਸੇ ਤਰ੍ਹਾਂ ਇੱਥੋਂ ਆਪਾਂ ਇਹਨੂੰ ਐਂ ਪੂਰਾ ਕਰ ਲਾਂਗੇ ਤੇ ਇੱਧਰੋਂ ਵੀ ਇਸ ਤਰ੍ਹਾਂ ਆਪਾਂ ਨੂੰ ਇਸ ਤਰ੍ਹਾਂ ਇਹ ਆ ਲਓ, ਇੱਥੋਂ ਆਪਾਂ ਇਹਦੀ ਸ਼ੇਪ ਬਣਾਵਾਂਗੇ ਇਸ ਤਰ੍ਹਾਂ। ਤੇ ਡੇਢ ਪੌਣੇ ਦੋ ਇੰਚ ਆਪਾਂ ਚੱਕਣੀ ਚੱਕਣਾ ਲਾਜ਼ਮੀ ਇੱਥੋਂ ਨਾ। ਆਹ ਦੇਖੋ ਇਹ ਆਹ ਚੀਜ਼ ਇਸ ਤਰ੍ਹਾਂ। ਬਾਕੀ ਮੋਢੇ ਦੇਖ ਲਿਆ ਕਰੋ, ਕਈ ਭਰਾਵਾਂ ਦੇ ਜ਼ਿਆਦਾ ਡਿੱਗਦੇ ਆ, ਫਿਰ ਦੋ ਇੰਚ ਵੀ ਚੱਕਣਾ ਪੈਂਦਾ ਗਾ। ਇਹ ਆ ਲਓ, ਇੱਥੋਂ ਆਪਾਂ ਇਹਦੀ ਇਸ ਤਰ੍ਹਾਂ ਸ਼ੇਪ ਬਣਾਵਾਂਗੇ। ਕਾਲਰ ਸਾਢੇ ਸੋਲਾਂ ਇੰਚ ਆ, ਫਿਰ ਆਪਾਂ ਗਲਾ ਵੀ ਮਿਣ ਕੇ ਕੱਟਣਾ ਗਾ, ਠੀਕ ਆ। ਪਹਿਲਾਂ ਆਪਾਂ ਇਹਨੂੰ ਚੌਰਸ ਘੇਰੇ ਲੋਟ ਕੱਟ ਲਈਏ। ਨੀਚੇ ਤੋਂ ਜਿਹੜੀ ਸ਼ਰਟ ਹੈ ਯੂ ਕੱਟ ਆ, ਜਿਹੜੀ ਜਮਾ ਸਿੰਪਲ ਸਿੱਧੀ ਰੱਖਣੀ ਜਿਵੇਂ ਆਪਾਂ ਕੱਟੀ ਹੋਈ ਆ, ਫਿਰ ਆਪਾਂ ਦੋ ਇੰਚ ਵੱਧ ਰੱਖਣਾ ਕੱਪੜਾ। ਹੁਣ ਆਪਾਂ ਡੇਢ ਰੱਖਣਾ ਵੱਧ, ਫਿਰ ਦੋ ਇੰਚ, ਇਹ ਚੀਜ਼ ਦਾ ਧਿਆਨ ਰੱਖਣਾ ਨਾਲ ਨਾਲ। ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ ਨਾਲ ਨਾਲ ਨਾ, ਤਾਂ ਕਿ ਹੋਰਾਂ ਭੈਣਾਂ ਭਰਾਵਾਂ ਤੱਕ ਵੀ ਜਾਣਕਾਰੀ ਜਾ ਸਕੇ। ਬਾਕੀ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਆਪਦਾ ਐਡ ਕਰਨਾ ਹੁੰਦਾ, ਉਹ ਬੋਲ ਕੇ ਭੇਜ ਦਿਆ ਕਰੋ WhatsApp 'ਤੇ, ਭਾਵੇਂ ਲਿਖ ਕੇ ਭੇਜ ਦਿਆ ਕਰੋ, ਬਾਈ ਅਸੀਂ ਸਿਲਾਈ ਤੇ ਕਟਾਈ ਸਿੱਖਣੀ ਆ, ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਕਰ ਲਓ। ਤੇ ਆ ਲਓ, ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਮੋੜ ਲਾਂਗੇ ਦੋ ਪੁਆਇੰਟ ਇੱਕ ਸੂਤ ਇਸ ਤਰ੍ਹਾਂ, ਠੀਕ ਆ। ਇੱਥੋਂ ਚੰਗੀ ਤਰ੍ਹਾਂ ਚੈੱਕ ਕਰਕੇ ਹੁਣ ਜਿਹੜਾ ਕਾਲਰ ਆ ਉਹ ਸਾਢੇ ਸੋਲਾਂ ਆਪਾਂ ਇੱਥੋਂ ਰੱਖਾਂਗੇ ਢਾਈ ਇੰਚ ਇੱਧਰ ਨੂੰ, ਤੇ ਥੱਲੇ ਨੂੰ ਕਿੰਨਾ ਰੱਖਾਂਗੇ ਤਿੰਨ ਇੰਚ। ਇਹ ਆ ਲਓ, ਇੱਥੋਂ ਨੂੰ ਤਿਰਛੇ ਲੋਟ ਹੀ ਕੱਟਣਾ ਆਪਾਂ ਨੇ, ਐਂ ਜਿਵੇਂ ਕੁੜਤੇ ਦਾ ਕਾਲਰ ਕੱਟਦੇ ਹੋ ਨਾ ਉਵੇਂ ਗਲਾ। ਇਹ ਆ ਲਓ, ਇਹ ਇਸ ਤਰ੍ਹਾਂ ਆਹ ਚੀਜ਼ ਬਣ ਜੂਗੀ ਜਦੋਂ ਆਪਣਾ ਸਹੀ ਕੱਟੇਗਾ। ਤੇ ਇੱਥੋਂ ਜਿਹੜੀ ਆਪਾਂ ਇਹਦੀ ਢਾਲ ਪਾਵਾਂਗੇ ਇਸ ਤਰ੍ਹਾਂ। ਹੁਣ ਆਪਣੇ ਫਰੰਟ ਪੱਲੇ ਦੋਨੇ ਸ਼ਰਟ ਦੇ ਕੱਟੇ ਗਏ ਨਾ। ਵੱਡੇ ਪਣੇ ਦਾ ਕੱਪੜਾ ਸੀ, ਮੈਂ ਇੱਕ ਵਾਰੀ ਫੇਰ ਦੱਸ ਦਿਆਂ, ਛੋਟੇ ਪਣੇ ਦਾ ਨਹੀਂ ਕੱਪੜਾ, ਇਹ ਡੇਢ ਮੀਟਰ ਪਣੇ ਦਾ ਕੱਪੜਾ ਹੈਗਾ ਆਪਣੇ ਕੋਲੇ, ਜਿਹੜਾ ਆਪਾਂ ਸ਼ਰਟ ਕੱਟ ਰਹੇ ਹਾਂ। ਹਾਂ, ਆਹ ਸਾਈਡ ਤੇ ਰੱਖਤੇ ਪੱਲੇ ਆਪਾਂ। ਹੁਣ ਆਪਾਂ ਬੈਕ ਪੱਲਾ ਕਿੱਥੋਂ ਕੱਢਾਂਗੇ? ਇੱਥੋਂ। ਤੇ ਜਿਹੜਾ ਵਾਧੂ ਕੱਪੜਾ ਉਹ ਇੱਕ ਪਾਸੇ ਕੱਢ ਲੈਣਾ, ਇਹ ਨਹੀਂ ਹੈ ਵਿਚਾਲੇ ਆਪਾਂ ਫੱਟੇ ਕੱਢਦੇ ਇੱਥੇ ਲੀਰਾਂ ਵੱਜ ਜਾਣ। ਇਹ ਇਸ ਤਰ੍ਹਾਂ ਵਾਧੂ ਕੱਪੜਾ ਸਾਰਾ ਆਪਾਂ ਇੱਕ ਪਾਸੇ ਕੱਢ ਲਾਂਗੇ, ਤਾਂ ਕਿ ਬਾਅਦ ਦੇ ਵਿੱਚ ਕਲਰ ਵਗੈਰਾ ਪੇਸਟਿੰਗ ਕਰਨ ਵੇਲੇ ਕੰਮ ਦੇਵੇ ਆਪਾਂ ਨੂੰ। ਲਓ ਜੀ, ਹੁਣ ਆਪਾਂ ਇਹਦੇ ਉੱਤੇ ਬੈਕ ਰੱਖ ਕੇ ਦੇਖ ਲਾਂਗੇ ਵੀ ਸਹੀ ਆਉਂਦਾ। ਜੇ ਕੋਈ ਵਾਧ ਘੱਟ ਹੋਈ ਤਾਂ ਆਪਾਂ ਅੱਗੇ ਪਿੱਛੇ ਪੱਲੇ ਨੂੰ ਕਰ ਸਕਦੇ ਹਾਂ। ਬਾਕੀ ਨਾ ਸ਼ਰਟ ਇਹ ਨਹੀਂ ਹੈ ਵੀ ਆਪਾਂ ਕੱਟਤੀ ਤੇ ਬਾਅਦ ਚ ਮਿਣਨੀ ਨਹੀਂ, ਜਿਵੇਂ ਆਪਾਂ ਲੇਡੀ ਸੂਟ ਦੀ ਫਿਟਿੰਗ ਮਿਣਦੇ ਹਾਂ, ਆਹ ਵਾਲੀ ਇੱਥੋਂ ਤੇ ਇੱਥੋਂ ਸਾਰੀ ਮਿਣ ਕੇ ਰੱਖਿਆ ਕਰੋ ਬਣਾਉਣ ਵੇਲੇ, ਤਾਂ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ, ਠੀਕ ਆ। ਇਹ ਨਹੀਂ ਹੈ ਵੀ ਆਪਾਂ ਸਿੱਧੀ ਕੱਟ ਲਈ ਸ਼ਰਟ ਤੇ ਸਿਉਣਾ ਮਾਰਦੇ ਹਾਂ, ਫਿਟਿੰਗ ਆ ਜਾਊਗੀ ਓਕੇ। ਮਾੜਾ ਮੋਟਾ ਖੁੱਲ੍ਹਾ ਪੀੜਾ ਹੋਵੇ ਤਾਂ ਉਦੋਂ ਪਤਾ ਲੱਗ ਜਾਂਦਾ ਆਪਾਂ ਨੂੰ ਜਦੋਂ ਸ਼ਰਟ ਬਣਾਉਣੇ ਆਪਾਂ, ਹਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ।
ਇਹ ਆ ਹੁਣ ਆਪਾਂ ਇਹਨੂੰ ਚੈੱਕ ਕਰਾਂਗੇ ਵੀ ਦੋ ਪੁਆਇੰਟ ਇੱਕ ਸੂਤ ਹੈ ਇੱਥੋਂ ਇਸ ਤਰ੍ਹਾਂ, ਠੀਕ ਹੈ। ਸਾਰਾ ਚੈੱਕ ਕਰ ਲੈਣਾ, ਦੋ ਪੁਆਇੰਟ ਇੱਕ ਸੂਤ। ਹਾਂ, ਇੱਥੋਂ ਸਹੀ ਹੋ ਗਿਆ ਆਪਣਾ। ਹੁਣ ਆਪਾਂ ਨੇ ਕੀ ਕਰਨਾ, ਇੱਥੋਂ ਜਿਵੇਂ ਆਪਾਂ ਕੁੜਤੇ ਚੱਕਦੇ ਹੁੰਦੇ ਨਾ, ਸਵਾ ਇੰਚ ਪੁਆਇੰਟ ਇੱਕ, ਯਾਨੀ ਕਿ ਡੇਢ ਤੋਂ ਇੱਕ ਸੂਤ ਘੱਟ ਬੈਕ ਪੱਲਾ ਚੱਕਾਂਗੇ ਤੇ ਤੀਰਾ ਹੈਗਾ ਸਾਢੇ ਸਤਾਰਾਂ, ਆਪਾਂ ਰੱਖਾਂਗੇ ਸਾਢੇ ਅਠਾਰਾਂ ਆ ਇਸ ਤਰ੍ਹਾਂ। ਬਿਲਕੁਲ ਇਹਦੇ ਨਾਲ ਨਾਲ ਦੀ ਕੱਟਾਂਗੇ। ਇਹ ਇਸ ਤਰ੍ਹਾਂ, ਠੀਕ ਆ। ਇੱਥੋਂ ਹੁਣ ਆਪਾਂ ਨੇ ਡੇਢ ਤੋਂ ਇੱਕ ਸੂਤ ਘੱਟ ਇਹਨੂੰ ਇਸ ਤਰ੍ਹਾਂ ਇੱਥੇ ਤੀਰਾ ਲੱਗੂ ਨਾ ਆਪਣਾ, ਬੈਕ ਪੱਲਾ ਇਹਦਾ ਕੱਟ ਦੇਣਾ। ਇੱਕ ਵਿਚਾਲੇ ਸੈਂਟਰ 'ਚ ਤੱਕ ਲਾਵਾਂਗੇ ਆਪਾਂ ਇਹਨੂੰ। ਇਸ ਤੋਂ ਬਾਅਦ ਆਪਾਂ ਇਹਨੂੰ ਸਾਈਡ ਤੋਂ ਚੱਕਾਂਗੇ। ਇੱਥੋਂ ਕਿੰਨਾ ਚੱਕਣਾ, ਪੌਣੇ ਦੋ ਇੰਚ, ਇੱਥੋਂ ਪੌਣੇ ਦੋ ਇੰਚ। ਚਾਕ ਦੇ ਨਾਲ ਮਾਰਕਿੰਗ ਕਰ ਲਿਆ ਕਰੋ ਹਲਕੀ ਹਲਕੀ ਇਸ ਤਰ੍ਹਾਂ, ਠੀਕ ਆ। ਲਓ ਜੀ, ਆਪਣਾ ਇੱਥੋਂ ਕੱਟ ਪੈ ਗਿਆ। ਇੱਥੋਂ ਹਲਕੀ ਜਿਹੀ ਇਹਦੀ ਫਿਟਿੰਗ ਆਪਾਂ ਅੰਦਰ ਨੂੰ ਦੇਵਾਂਗੇ ਕਿਉਂਕਿ ਥੋੜ੍ਹੀ ਫਰਕ ਆ ਹਿੱਪ ਦਾ ਤੇ ਕਮਰ ਦਾ। ਲਓ ਜੀ, ਹੁਣ ਆਪਾਂ ਇੱਥੇ ਲਿਖ ਵੀ ਸਕਦੇ ਹਾਂ ਵੀ ਕਿੰਨਾ ਕਿੰਨਾ ਰੱਖਣਾ ਹੈ। ਇੱਥੋਂ ਢਿੱਡ ਤੋਂ ਰੱਖਾਂਗੇ ਆਪਾਂ ਇਹਨੂੰ ਪੰਤਾਲੀ, ਠੀਕ ਆ, ਤੇ ਹਿੱਪ ਤੋਂ ਰੱਖਾਂਗੇ ਛਿਆਲੀ। ਆ ਇੱਥੇ ਨਾਲ ਲਿਖਤਾ। ਇਹ ਬਣਾਉਣ ਵੇਲੇ ਲਾਜ਼ਮੀ ਮਿਣ ਲਿਆ ਕਰੋ। ਬਾਕੀ ਜਦੋਂ ਆਪਾਂ ਸ਼ਰਟ ਬਣਾ ਰਹੇ ਹੁੰਨੇ ਆ ਤਾਂ ਜਦੋਂ ਆਹ ਸਿਉਣ ਵੱਜ ਗਈ ਘੇਰ ਲੈਣ ਤੋਂ ਪਹਿਲਾਂ ਇੰਟਰਲੋਕ ਲਾਜ਼ਮੀ ਮਾਰ ਲਿਆ ਕਰੋ। ਭਾਵੇਂ ਕੋਈ ਮੇਰੀ ਭੈਣ ਵੀਡੀਓ ਦੇਖ ਰਹੀ ਆ, ਜੇ ਤੁਸੀਂ ਚਾਹੁੰਦੇ ਹੋ ਵੀ ਸਾਡਾ ਕੰਮ ਜਿਹੜਾ ਸਫਾਈ ਨਾ ਹੋਵੇ, ਨਹੀਂ ਤਾਂ ਕੀ ਹੁੰਦਾ ਜਦੋਂ ਆਪਾਂ ਸਾਰੀ ਸ਼ਰਟ ਬਣਾਉਂਦੇ ਬਾਅਦ ਚ ਇੰਟਰਲੋਕ ਮਾਰਦੇ ਫਿਰ ਇੱਥੋਂ ਧਾਗੇ ਨਿਕਲਦੇ ਰਹਿੰਦੇ ਇੱਥੋਂ ਵੀ ਤੇ ਕਫਾਂ ਕੋਲੋਂ ਵੀ। ਤਾਂ ਕਰਕੇ ਸ਼ਰਟ ਜੋੜ ਕੇ, ਠੀਕ ਆ, ਪਹਿਲਾਂ ਇੰਟਰਲੋਕ ਮਾਰ ਲਿਆ ਕਰੋ ਤਾਂ ਕਿ ਸਫਾਈ ਆਵੇ। ਬਾਕੀ ਆਪਾਂ ਦੀਵਾਲੀ ਤੋਂ ਬਾਅਦ ਸਾਰਿਆਂ ਦੀਆਂ ਚੀਜ਼ਾਂ ਦੀਆਂ, ਸ਼ਰਟ ਦੀ ਵੀ, ਕੁੜਤੇ ਪਜਾਮੇ, ਲੇਡੀ ਸੂਟ ਦੀ, ਸਾਰਿਆਂ ਦੀ ਵੀਡੀਓ ਪਾ ਦਿਆਂਗੇ, ਠੀਕ ਹੈ। ਜਿਹੜੀਆਂ ਭੈਣਾਂ ਸਿੱਖਣ ਦੀਆਂ ਚਾਹਵਾਨ ਹੁੰਦੀਆਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ ਮੈਨੂੰ, ਠੀਕ ਆ। ਜੇਕਰ ਸਮਝ ਲੱਗਦੀ ਤਾਂ ਵੀ ਦੱਸਿਆ ਕਰੋ, ਨਹੀਂ ਸਮਝ ਆਉਂਦੀ ਤਾਂ ਵੀ ਦੱਸਿਆ ਕਰੋ ਬਾਈ ਵੀ ਸਾਨੂੰ ਸਮਝ ਲੱਗਦੀ, ਥੋੜ੍ਹਾ ਬਰੀਕੀ ਦੇ ਵਿੱਚ ਸਮਝਾਇਆ ਕਰੋ। ਚਲੋ ਆਪਣਾ ਸ਼ਰਟ ਦਾ ਬੈਕ ਪੱਲਾ ਤੇ ਫਰੰਟ ਪੱਲਾ ਕੱਟਿਆ ਗਿਆ, ਠੀਕ ਆ। ਆਹ ਕੱਪੜਾ ਵੀ ਆਪਾਂ ਵਿੱਚ ਹੀ ਰੱਖ ਦਾਂਗੇ। ਹੁਣ ਆਪਾਂ ਨੇ ਕੀ ਕੱਟਣਾ, ਬਾਹਾਂ। ਬਾਹਾਂ ਮੈਂ ਬਹੁਤ ਸਾਰੀ ਵੀਡੀਓ 'ਚ ਦੱਸਦਾ ਹੁੰਦਾ ਵੀ ਸਿੱਧੀਆਂ ਹੀ ਕੱਟਣੀਆਂ ਆਪਾਂ ਨੇ, ਟੇਢੀਆਂ ਨਹੀਂ ਕਰਨੀਆਂ। ਟੇਢੀਆਂ ਮਤਲਬ ਤੁਹਾਨੂੰ ਦਿਖਾ ਦਾਂ ਕਿਵੇਂ ਕਹਿ ਰਿਹਾ ਮੈਂ, ਹਨਾ, ਕਿਉਂਕਿ ਜਿਹੜੇ ਭਰਾ ਜਾਂ ਕੋਈ ਭੈਣਾਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸਿੱਖੇ ਹੋਏ ਆ ਨਾ, ਉਦੋਂ ਇਸ ਤਰ੍ਹਾਂ ਬਾਂਹ ਕੱਟਦੇ ਸੀ। ਪਰ ਅੱਜ ਦੀ ਘੜੀ ਕਿਵੇਂ ਕੱਟਣੀ ਆਪਾਂ ਨੇ, ਜੇ ਆਪਣੇ ਕੋਲ ਕੱਪੜਾ ਹੈਗਾ ਪੂਰਾ ਖੁੱਲ੍ਹਾ ਡੁੱਲਾ, ਫਿਰ ਆਪਾਂ ਬਿਲਕੁਲ ਸਹੀ ਬਾਂਹ ਕੱਟਾਂਗੇ ਤਾਂ ਕਿ ਬਾਂਹ ਘੁੰਮੇ ਨਾ। ਕਈ ਵਾਰੀ ਕੀ ਹੁੰਦਾ, ਆਪਣੇ ਕੋਲ ਕੱਪੜਾ ਹੀ ਪੂਰਾ ਹੁੰਦਾ ਤਾਂ ਨਹੀਂ ਜਾਣਕਾਰੀ ਤੋਂ ਬਿਨਾਂ ਪਤਾ ਲੱਗਦਾ ਹਨਾ, ਤੇ ਆਪਣਾ ਕੀ ਹੁੰਦਾ ਟੇਢਾ ਕੱਟ ਦਿੰਦੇ ਆ। ਕਿਉਂਕਿ ਕੋਈ ਵੀ ਬੰਦਾ ਜੇਕਰ ਸਿੱਖਦਾ ਰਹੂਗਾ ਤਾਂ ਉਹ ਅੱਗੇ ਅੱਗੇ ਤਰੱਕੀ ਕਰੀ, ਜਦੋਂ ਖੜ੍ਹ ਗਿਆ ਬਸ ਫਿਰ ਕੰਮ ਗਿਆ। ਜਿਵੇਂ ਆਪਾਂ ਕਹਿੰਦੇ ਖੜ੍ਹਿਆ ਪਾਣੀ ਮੁਸ਼ਕ ਜਾਂਦਾ, ਜੇ ਵਧੀਆ ਆਪਾਂ ਰਹਿਣਾ ਤਾਂ ਕੰਮ ਸਿੱਖਦੇ ਰਿਹਾ ਕਰੋ ਅੱਗੇ ਅੱਗੇ ਹਨਾ, ਫਿਰ ਹੀ ਕੰਮ ਚੱਲਦਾ। ਜਿੰਨੀਆਂ ਵੀ ਚੀਜ਼ਾਂ ਕੋਈ ਨਵੀਆਂ ਆਉਂਦੀਆਂ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ ਹਨਾ। ਬਾਕੀ ਜਿਹੜੀਆਂ ਭੈਣਾਂ ਨੂੰ ਆਉਂਦਾ ਕੰਮ ਉਹ ਵੀ ਲਾਜ਼ਮੀ ਅੱਗੇ ਸਿਖਾਇਆ ਕਰੋ, ਭਾਵੇਂ ਕੋਈ ਭਰਾ ਮੇਰੀ ਵੀਡੀਓ ਦੇਖਦਾ, ਜੇ ਕਿਸੇ ਕੋਲ ਗੁਣ ਹੈਗਾ ਤਾਂ ਅੱਗੇ ਲਾਜ਼ਮੀ ਵੰਡਿਆ ਕਰੋ, ਠੀਕ ਹੈ ਜੀ। ਆਹ ਲਓ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮੋੜਾਂਗੇ। ਮੋਢਾ ਕਿੰਨਾ ਰੱਖਣਾ ਆਪਾਂ, ਛਾਤੀ ਦਾ ਅੱਧ ਕਰਕੇ ਉਹਦੇ ਵਿੱਚ ਦੋ ਇੰਚ ਪਾ ਦਿਓ, ਯਾਨੀ ਜਿਵੇਂ ਇਹਨਾਂ ਛਾਤੀ ਹੈਗੀ ਛੱਤੀ, ਛੱਤੀ ਦਾ ਅੱਧ ਕਿੰਨਾ ਹੁੰਦਾ ਅਠਾਰਾਂ, ਅਠਾਰਾਂ ਤੇ ਦੋ ਵੀਹ, ਤੇ ਪਰ ਇਹਨੇ ਛਾਤੀ ਸੈਂਤੀ, ਆਪਾਂ ਹੁਣ ਇਹਨੂੰ ਸਾਢੇ ਵੀਹ ਮੋਢਾ ਪਾ ਦਿਆਂਗੇ। ਇੱਥੋਂ ਦੇਖੋ ਇਹ ਇਸ ਤਰ੍ਹਾਂ ਨੇੜੇ ਕਰਕੇ ਦਿਖਾ ਦੂ ਕੈਮਰਾ, ਸਾਢੇ ਵੀਹ ਯਾਨੀ ਕਿ ਸਵਾ ਦਸ ਆ ਲਓ, ਸਵਾ ਦਸ ਆਪਾਂ ਇੱਥੋਂ ਮੋਢਾ ਪਾਤਾ। ਜਿੰਨੀ ਛਾਤੀ ਹੋਵੇ ਉਹਦਾ ਅੱਧ ਕਰਕੇ ਉਹ 'ਚ ਦੋ ਇੰਚ ਪਾਉਣਾ, ਉਸ ਤੋਂ ਬਾਅਦ ਫਿਰ ਕੋਈ ਮਾਰਜਨ ਨਹੀਂ ਪਾਉਣਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਭਾਵੇਂ ਵੀਡੀਓ ਦੋ ਵਾਰੀ ਦੇਖ ਲਿਆ ਕਰੋ, ਪਰ ਗਲਤ ਕਿਸੇ ਵੀ ਭੈਣ ਨੇ ਜਾਂ ਭਰਾ ਨੇ ਨਹੀਂ ਕੱਟਣਾ। ਜਿਹੜੀ ਆਪਾਂ ਇਹਦੀ ਢਾਲ ਪਾਵਾਂਗੇ ਇੱਥੋਂ ਉਹ ਚਾਰ ਇੰਚ ਪਾਵਾਂਗੇ, ਠੀਕ ਆ। ਤੇ ਇੱਥੋਂ ਜਿਹੜੀ ਲੰਬਾਈ ਹੈ ਬਾਂਹ ਦੀ ਉਹ ਹੈਗੀ ਸਾਢੇ ਚੌਵੀ ਇੰਚ, ਸੌਰੀ ਚੌਵੀ ਆ ਪੂਰੀ, ਚੌਵੀ। ਚੌਵੀ ਤੋਂ ਬਾਅਦ ਆਪਾਂ ਰੱਖਾਂਗੇ ਤੇਈ। ਕੰਮ ਜ਼ਿਆਦਾ ਹੋਣ ਕਰਕੇ ਨਾ ਦਿਨੇ ਵੀ ਨੀਂਦ ਆਉਣ ਲੱਗ ਜਾਂਦੀ ਖੜ੍ਹਿਆਂ ਨੂੰ ਕਾਊਂਟਰ 'ਤੇ ਅੱਠ ਵਜੇ ਸੁਬਾਹ ਵੀ, ਕਿਉਂਕਿ ਰਾਤ ਨੂੰ ਵੀ ਦੋ ਦੋ ਵੱਜ ਜਾਂਦੇ ਹੁਣ ਦੀਵਾਲੀ ਦਾ ਸੀਜ਼ਨ ਹੋਣ ਕਰਕੇ, ਤਾਂ ਕਰਕੇ ਹੁਣ ਝੌਲੇ ਪੈ ਰਹੇ ਸੀ ਪੂਰੇ, ਵੀ ਪਤਾ ਨਹੀਂ ਸੀ ਲੱਗ ਰਿਹਾ ਵੀ ਇੰਨਾ ਜ਼ਿਆਦਾ ਨੀਂਦ ਆ ਰਹੀ ਸੀ ਅੱਖਾਂ ਦੇ ਵਿੱਚ। ਤਾਂ ਜਿਹੜੀ ਕੂਹਣੀ ਇਸ ਭਰਾ ਦੀ ਉਹ ਸਾਢੇ ਚੌਦਾਂ, ਆਪਾਂ ਕਿੰਨੀ ਰੱਖਾਂਗੇ ਸਾਢੇ ਪੰਦਰਾਂ। ਮੈਂ ਨਾਲ ਨਾਲ ਵੀਡੀਓ ਦੀ ਨਾ ਗੈਪ ਨਹੀਂ ਪਾਉਂਦਾ ਹੁੰਦਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਕਿਸੇ ਭੈਣ ਨੇ ਕੋਈ ਸ਼ਰਟ ਕੱਟਣੀ ਹੋਊ ਜਾਂ ਕਿਸੇ ਮੇਰੇ ਭਰਾ ਨੇ ਕੋਈ ਵੀਡੀਓ ਦੇਖਣੀ ਹੁੰਦੀ ਹੈ ਨਾ, ਵੀ ਕੋਈ ਚੀਜ਼ ਨਹੀਂ ਪਤਾ ਹੁੰਦਾ, ਤਾਂ ਨਾਲ ਨਾਲ ਆਪਾਂ ਨੂੰ ਮੈਨੂੰ ਸ਼ੌਂਕ ਆ ਵੀ ਸੇਵਾ ਕਰਨ ਦਾ ਹੈ ਨਾ, ਵੀ ਨਾਲ ਨਾਲ ਇਹ ਵੀ ਸੇਵਾ ਹੋਈ ਚੱਲੇ, ਠੀਕ ਆ। ਬਾਕੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖਦੀਆਂ ਜਾਂ ਕੋਈ ਭਰਾ, ਵੀਡੀਓ ਇੱਕ ਤੁਹਾਡਾ ਬਟਨ ਲੱਗਣਾ ਗਾ ਕਲਿੱਕ ਕਰਨ ਤੇ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਜ਼ਰੂਰੀ ਬੇਨਤੀ ਹੈ ਇਹ ਹੱਥ ਬੰਨ੍ਹ ਕੇ, ਤਾਂ ਕਿ ਹੋਰਾਂ ਭੈਣਾਂ ਕੋਲੋਂ ਵੀ ਜੇ ਇਹ ਜਾਣਕਾਰੀ ਮਿਲ ਸਕੇ। ਇਹ ਆਹ ਲਓ, ਆਪਾਂ ਇਹਦੀ ਇੱਥੋਂ ਢਾਲ ਦੇ ਦਿਆਂਗੇ। ਬਾਕੀ ਜਿਹੜੀਆਂ ਭੈਣਾਂ ਨੂੰ ਇਹਦੀ ਸ਼ੇਪ ਜਾਂ ਭਰਾਵਾਂ ਨਹੀਂ ਆਉਂਦੀ ਦੇਣੀ ਤਾਂ ਸਕੇਲ ਉਹਨਾਂ ਨੂੰ ਰੱਖ ਕੇ ਸ਼ੇਪ ਤੁਸੀਂ ਦੇ ਲਿਆ ਕਰੋ। ਬਾਕੀ ਦੀਵਾਲੀ ਤੋਂ ਬਾਅਦ ਸੰਪਰਕ ਕਰ ਲਿਓ ਜੇ ਕਿਸੇ ਭਰਾ ਨੇ ਮੰਗਵਾਉਣਾ ਵੀ ਹੈ ਨਾ, ਜਾਂ ਬਠਿੰਡੋਂ ਕਿੱਥੋਂ ਮਿਲਦਾ ਜਾਂ ਟੇਲਰ ਮਟੀਰੀਅਲ ਕਿੱਥੋਂ ਮਿਲਦਾ, ਉਹ ਸਾਰਾ ਕੁਛ ਤੁਹਾਨੂੰ ਦੀਵਾਲੀ ਤੋਂ ਬਾਅਦ ਆਪਾਂ ਦੁਬਾਰੇ ਫਿਰ ਉਵੇਂ ਸ਼ੁਰੂ ਕਰ ਦਿਆਂਗੇ ਜਿਵੇਂ ਪਹਿਲਾਂ ਕਰਦੇ ਸੀਗੇ। ਇਹ ਆਹ ਲਓ ਇਸ ਤਰ੍ਹਾਂ, ਠੀਕ ਆ। ਇੱਥੋਂ ਆਪਾਂ ਨੇ ਡਾਊਨ ਰੱਖਣਾ, ਮੈਂ ਲਾਲ ਨਿਸ਼ਾਨ ਲਾ ਕੇ ਦਿਖਾਉਣਾ, ਆਹ ਵਾਲਾ ਪਾਸਾ ਨਾ ਇੱਧਰ ਨਾਲੋਂ ਡਾਊਨ ਰੱਖਣਾ ਆਪਾਂ। ਇੱਕ ਵਾਰੀ ਫਿਰ ਮਿਲਣ ਲੈਣਾ ਵੀ ਆਪਣਾ ਨਿਸ਼ਾਨ ਜਿਹੜਾ ਗੱਲਾਂ ਗੱਲਾਂ ਵਿੱਚ ਗਲਤ ਤਾਂ ਨਹੀਂ ਲੱਗ ਗਿਆ। ਇਹ ਆਹ ਲਓ ਕਿੰਨਾ ਤੇਈ ਆ, ਠੀਕ ਆ। ਇੱਥੋਂ ਹੁਣ ਆਪਾਂ ਹਲਕਾ ਜਿਹਾ ਬਾਹਰ ਨੂੰ ਕੱਢਾਂਗੇ ਆਹ ਪਾਸਾ ਇਸ ਤਰ੍ਹਾਂ।
ਲਓ ਜੀ, ਜਿਹੜੀਆਂ ਭੈਣਾਂ ਨੂੰ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਲਿਖਿਆ ਕਰੋ ਵੀ ਹਾਂਜੀ ਬਾਈ ਸਾਨੂੰ ਸਮਝ ਆਉਂਦੀ ਆ, ਹਨਾ। ਇੱਥੋਂ ਆਪਾਂ ਨੇ ਆਹ ਛੱਡਣਾ ਹੈਗਾ ਜ਼ਰੂਰ, ਜਿੱਥੇ ਸਿਉਣ ਦੇ ਵਿੱਚ ਕੱਪੜਾ ਹੋਊਗਾ ਨਾ ਉਹਨਾਂ ਉਹਨਾਂ ਐਂ ਚਾਕ ਫੇਰ ਦਿਆ ਕਰੋ ਇੱਥੇ ਪੁੱਠੇ ਪਾਸੇ। ਛੇ ਇੰਚ ਦੀ ਫੱਟੀਆਂ ਦੀ ਲੰਬਾਈ ਹੁੰਦੀ ਹੈ, ਜੇ ਕੋਈ ਬੰਦਾ ਮਧਰਾ ਤਾਂ ਪੌਣੇ ਛੇ, ਇਹ ਚੀਜ਼ ਦਾ ਧਿਆਨ ਰੱਖਣਾ ਹੈਗਾ। ਦੋ ਲੜ ਚੱਕਣੇ ਆਪਾਂ ਧਿਆਨ ਦੇ ਨਾਲ। ਬਾਕੀ ਇਸ ਤਰ੍ਹਾਂ ਦਾ ਕੱਪੜਾ ਜਾਂ ਕੋਈ ਹੋਰ ਕਾਟਨ ਦਾ ਕੱਪੜਾ ਚੈੱਕ ਵਾਲਾ ਵਧੀਆ ਆਪਾਂ ਜੇ ਕਿਸੇ ਭੈਣ ਨੇ ਹਨਾ ਲੈਣਾ ਹੁੰਦਾ ਆਪਣੇ ਕੋਲੋਂ ਜਾਂ ਭਰਾਵਾਂ ਨੇ, ਤਾਂ ਫੋਨ 'ਤੇ ਸੰਪਰਕ ਜ਼ਰੂਰ ਕਰ ਲਿਆ ਕਰੋ ਹਨਾ। ਪੈਂਟਾਂ ਸ਼ਰਟਾਂ ਦਾ ਅਤੇ ਕੁੜਤੇ ਪਜਾਮੇ ਕਿਸੇ ਵੀ ਪ੍ਰਕਾਰ ਦਾ ਕੱਪੜਾ ਚਾਹੀਦਾ ਹੁੰਦਾ, ਉਹ ਵੀ ਫੋਨ 'ਤੇ ਸੰਪਰਕ ਕਰ ਲਿਆ ਕਰੋ। ਆ ਇੱਥੇ ਆਪਾਂ ਹਲਕਾ ਜਿਹਾ ਟੱਕ ਲਾਵਾਂਗੇ, ਇੱਕ ਟੱਕ ਆਪਾਂ ਇੱਥੇ ਲਾ। ਹੁਣ ਆਪਣਾ ਰਹਿ ਗਿਆ ਤੀਰਾ, ਠੀਕ ਆ। ਤੀਰਾ ਜਿਹੜਾ ਹੈਗਾ ਉਹ ਆਪਣਾ ਹੈਗਾ ਸਾਢੇ ਸਤਾਰਾਂ। ਆਪਾਂ ਕਿੰਨਾ ਰੱਖਾਂਗੇ? ਸਾਢੇ ਸਤਾਰਾਂ, ਸਾਢੇ ਅਠਾਰਾਂ, ਸਾਢੇ ਉੱਨੀ, ਦੋ ਇੰਚ ਵੱਧ ਰੱਖਦੇ ਹੁੰਦੇ ਆਪਾਂ। ਇਹ ਆ ਇੱਥੋਂ ਇਸ ਤਰ੍ਹਾਂ ਮੋੜ ਕੇ ਨਾ ਸਾਢੇ ਉੱਨੀ ਇੰਚ, ਆ ਲਓ ਸਾਢੇ ਉੱਨੀ, ਠੀਕ ਆ। ਪੂਰਾ ਸਹੀ ਸੀ ਮੁੜਿਆ ਸੀ ਆਪਣੇ ਕੋਲ। ਹੁਣ ਆਪਾਂ ਜਿਹੜਾ ਚੌੜਾ ਕਿੰਨਾ ਰੱਖਣਾ ਇੱਥੋਂ? ਸਾਢੇ ਪੰਜ, ਪੌਣੇ ਛੇ, ਠੀਕ ਆ। ਇਸ ਤਰ੍ਹਾਂ ਐਵੇਂ ਸਿੱਧਾ ਕਰਕੇ ਨਿਸ਼ਾਨ ਲਾ ਲਿਆ ਕਰੋ। ਹਾਂਜੀ, ਲਓ ਜੀ, ਹੁਣ ਆਪਾਂ ਇਹਦਾ ਪੀਸ ਲਾ ਰਹੇ ਹਾਂ, ਹਜੇ ਤਾਂ ਬਾਅਦ 'ਚ ਸੈੱਟ ਕਰਾਂਗੇ। ਰੱਖਣਾ ਆਪਾਂ ਪੰਜ ਹੀ ਹੁੰਦਾ, ਕਿਉਂਕਿ ਇਹ ਟੱਕ ਕਰਕੇ ਨਾ ਕਈ ਵਾਰੀ ਘੱਟ ਜਾਂਦਾ ਗਾ, ਤਾਂ ਕਰਕੇ ਮੈਂ ਹਲਕਾ ਜਿਹਾ ਪੀਸ ਵੱਧ ਲਿਆ ਗਾ। ਇਹ ਆ ਲਓ, ਹੁਣ ਆਪਾਂ ਬਿਲਕੁਲ ਸਹੀ ਜਿੰਨਾ ਆਪਾਂ ਨੂੰ ਚਾਹੀਦਾ ਉਹਦਾ ਕਟਿੰਗ ਕਰਾਂਗੇ। ਇੱਥੋਂ ਜਿਹੜਾ ਆਪਣਾ ਤੀਰਾ ਤਿਆਰ ਆ ਉਹ ਸਾਢੇ ਸਤਾਰਾਂ, ਆਪਾਂ ਰੱਖਾਂਗੇ ਸਾਢੇ ਅਠਾਰਾਂ, ਸਵਾ ਨੌ 'ਤੇ ਨਿਸ਼ਾਨ ਲਾ ਲਿਆ। ਸਾਈਡ ਤੋਂ ਕਿੰਨਾ ਰੱਖਾਂਗੇ? ਚਾਰ, ਅਤੇ ਇੱਥੋਂ ਕਿੰਨਾ ਰੱਖਾਂਗੇ? ਪੰਜ ਇੰਚ। ਇਹ ਚੀਜ਼ਾਂ ਬਰੀਕੀ ਹੁੰਦੀਆਂ, ਇਹ ਲਾਜ਼ਮੀ ਧਿਆਨ ਨਾਲ ਦੇਖ ਲਿਆ ਕਰੋ। ਕਈ ਭਰਾ ਕੀ ਕਰਦੇ ਸਾਢੇ ਪੰਜ ਪਾਉਂਦੇ ਆ ਅਤੇ ਫਿਰ ਇੱਥੇ ਨਾ ਆਹ ਚੀਜ਼ ਡਿੱਗੀ ਜਾਂਦੀ, ਪਿੱਛੇ ਨੂੰ ਕੁੜਤਾ ਖਿੱਚੀ ਜਾਂਦਾ, ਪਿੱਛੇ ਨੂੰ ਕੁੜਤਾ ਖਿੱਚੀ ਜਾਂਦਾ। ਇਹ ਬਰੀਕੀ ਨੁਕਤੇ ਹੁੰਦੇ, ਜ਼ਰੂਰ ਜ਼ਰੂਰ ਦੇਖਿਆ ਕਰੋ, ਠੀਕ ਆ। ਇਹ ਆ ਲਓ, ਇੱਥੋਂ ਆਪਾਂ ਕਿੰਨਾ ਰੱਖਾਂਗੇ? ਪੌਣੇ ਤਿੰਨ ਇੰਚ। ਇੰਨਾ ਬਰੀਕ ਨੂੰ ਮਿੰਦਾ ਨੀਗਾ, ਨਹੀਂ ਤਾਂ ਕੀ ਕਰਦੇ ਆ ਭਰਾ, ਇੱਥੋਂ ਸਿੱਧੀ ਲਾਈ ਕੈਂਚੀ ਕੱਟਿਆ ਹਨਾ, ਤਾਂ ਬਾਅਦ ਦੇ ਵਿੱਚ ਕੀ ਹੁੰਦਾ, ਵਲ ਵਗੈਰਾ ਪਈ ਜਾਂਦੇ ਆ ਹਨਾ, ਜਾਂ ਬਾਅਦ 'ਚ ਕਾਲਰ ਚੜਾਉਣ ਦੇ ਵਿੱਚ ਦਿੱਕਤ ਆਉਂਦੀ ਆ। ਜਦੋਂ ਕੁੜਤਾ ਆਪਾਂ ਪ੍ਰੈਸ ਕਰਦੇ ਆ ਫਿਰ ਵੀ ਵਲ ਪੈਂਦੇ ਆ। ਇੱਥੋਂ ਕਿੰਨਾ ਰੱਖਿਆ ਆਪਾਂ? ਸਾਢੇ ਤਿੰਨ। ਹਾਂ, ਇੱਥੋਂ ਆਪਾਂ ਧਿਆਨ ਦੇ ਨਾਲ ਇਹਦੀ ਸ਼ੇਪ ਦੇਣੀ ਹੈ ਆਰਾਮ ਦੇ ਨਾਲ। ਇੱਕ ਟੱਕ ਆਪਾਂ ਇੱਥੇ ਲਾਵਾਂਗੇ ਵਿਚਾਲੇ, ਇੱਧਰੋਂ ਹਲਕਾ ਜਿਹਾ ਸੂਤ ਸਵਾ ਸੂਤ ਚੱਕ ਦਿਆਂਗੇ ਇੱਥੋਂ ਆਹ ਚੀਜ਼ ਸਾਈਡ ਤੋਂ, ਤਾਂ ਕਿ ਫਿਟਿੰਗ ਹੋਰ ਵੀ ਸੋਹਣੀ ਬਣੇ। ਬਾਕੀ ਇਹ ਇੱਕ ਲੜ ਚੱਕ ਕੇ ਨਾ, ਜਿਵੇਂ ਮੈਂ ਵਾਰ-ਵਾਰ ਦੱਸਦਾ ਹੁੰਦਾ, ਜੇ ਤਾਂ ਤੁਸੀਂ ਨਾਮ ਲਿਖਦੇ ਆ ਤਾਂ ਕੱਪੜੇ 'ਤੇ ਨਾਮ ਨਹੀਂ ਲਿਖਣਾ। ਇਸ ਤਰ੍ਹਾਂ ਦੀ ਤੁਸੀਂ ਨਾ ਟੇਪ ਲਿਆ ਕੇ ਸਰਮੈਕੀ ਵਾਲੀ ਕਟਿੰਗ ਕਰਕੇ ਇੱਥੇ ਲਾ ਦਿਆ ਕਰੋ।
ਇੱਥੇ ਹੁਣ ਆਪਾਂ ਨੰਬਰ ਲਿਖਾਂਗੇ, ਆਪਣੇ ਕੋਲ ਤਾਂ ਡਾਇਰੀ ਹੈਗੀ ਹੈ ਨਾ ਬਾਈ ਅਠਾਰਾਂ, ਠੀਕ ਆ, ਇਸ ਤਰ੍ਹਾਂ। ਬਾਕੀ ਜਿਹੜੇ ਭਰਾ ਕੋਈ ਮੇਰੀ ਵੀਡੀਓ ਦੇਖਦੇ ਆ, ਕੋਈ ਡਾਇਰੀਆਂ ਨਹੀਂ ਛਪਵਾਈਆਂ ਹਨਾ, ਛਪਵਾਉਣੀਆਂ ਹੁੰਦੀਆਂ, ਕਿਉਂਕਿ ਹਰ ਕੋਈ ਬੰਦਾ ਚਾਹੁੰਦਾ ਮੇਰਾ ਕੰਮ ਅੱਗੇ ਤਰੱਕੀ ਕਰੇ। ਭਾਵੇਂ ਕੋਈ ਮੇਰੀ ਭੈਣ ਚਾਹੁੰਦੀ ਹੈ ਡਾਇਰੀਆਂ ਵਗੈਰਾ ਬਣਵਾਉਣ ਨੂੰ, ਉਹ ਦੀਵਾਲੀ ਤੋਂ ਬਾਅਦ ਮੇਰੇ ਨਾਲ ਸੰਪਰਕ ਕਰ ਲਿਓ, ਠੀਕ ਆ। ਕਿੰਨਾ ਰੇਟ ਆ, ਕਿੱਥੋਂ ਬਣਦੀਆਂ, ਉਹ ਤੁਸੀਂ ਦੀਵਾਲੀ ਤੋਂ ਬਾਅਦ ਸੰਪਰਕ ਕਰਕੇ ਬਣਵਾ ਸਕਦੇ ਹੋ। ਇਹ ਆ ਲਓ, ਹੁਣ ਆਪਾਂ ਇਹਨੂੰ ਚੈੱਕ ਕਰਾਂਗੇ ਵੀ ਆਪਣਾ ਕੁਛ ਵਾਧਾ ਘਟਦਾ ਨਹੀਂ ਇਹਦੇ ਚੋਂ। ਕਿਵੇਂ ਚੈੱਕ ਕਰਨਾ? ਆ ਲਓ, ਜਿੰਨਾ ਆਪਣਾ ਸਿਉਣ 'ਚ ਦਬਾਅ ਆਊਗਾ ਉਵੇਂ ਇੱਧਰੋਂ ਵੀ ਕਰ ਲੈਣਾ, ਇੱਧਰੋਂ ਵੀ ਸੈੱਟ ਕਰ ਲੈਣਾ। ਇਹ ਆ ਲਓ ਜੀ, ਹੁਣ ਆਪਾਂ ਇਹਨੂੰ ਇਹਦੇ ਉੱਪਰ ਵਿਛਾ ਲਾਂਗੇ, ਇੱਥੋਂ ਮੋੜ ਕੇ ਆਪਾਂ ਦੇਖ ਲੈਣਾ। ਆ ਇਸ ਤਰ੍ਹਾਂ, ਠੀਕ ਆ। ਆ ਤੁਹਾਡੇ ਸਾਹਮਣੇ ਹੀ ਆ, ਹੁਣ ਤੁਹਾਨੂੰ ਸ਼ਾਇਦ ਦਿਖ ਹੀ ਰਿਹਾ ਹੋਣਾ ਕੈਮਰੇ ਦੇ ਵਿੱਚ, ਇੰਨਾ ਤਾਂ ਇੱਧਰੋਂ ਵੱਧ ਹਜੇ ਆਪਣਾ, ਇੰਨੇ ਇੱਧਰੋਂ ਵੱਧ। ਇਹ ਹੁਣ ਆਪਾਂ ਪਹਿਲਾਂ ਹੀ ਸੈੱਟ ਕਰ ਲਾਂਗੇ ਤਾਂ ਕਿ ਬਾਅਦ ਦੇ ਵਿੱਚ ਇੱਥੇ ਵੀ ਨਾ ਕੋਈ ਬਲ ਪਵੇ ਤੇ ਇੱਧਰ ਵੀ ਨਾ ਕੋਈ ਬਲ ਪਵੇ, ਠੀਕ ਆ। ਕਿਵੇਂ ਸੈੱਟ ਕਰਾਂਗੇ ਇਹਨੂੰ? ਇੱਥੋਂ ਦੋ ਲੜ ਚੱਕੀ ਆਪਾਂ ਇੱਥੋਂ ਇਸ ਤਰ੍ਹਾਂ, ਹਾਂ, ਠੀਕ ਆ। ਆ ਹੋ ਗਿਆ ਆਪਣਾ ਸੈੱਟ। ਇੱਧਰੋਂ ਇੱਧਰੋਂ ਆਪਾਂ ਅੰਦਰਲੇ ਪਾਸੇ ਤੀਰਾ ਥੋੜ੍ਹਾ ਜਿਹਾ ਛਾਂਟ ਪਾਵਾਂਗੇ। ਲਓ ਜੀ, ਠੀਕ ਆ। ਸਾਰਾ ਆਪਣੀ ਸ਼ਰਟ ਕੱਟੀ ਗਈ ਸਾਰੀ। ਜਿਹੜੀਆਂ ਭੈਣਾਂ ਨੂੰ ਕੋਈ ਪੇਸਟਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਬਣਾਉਣ ਦੇ ਵਿੱਚ ਦਿੱਕਤ ਆਉਂਦੀ, ਜਾਂ ਭਾਵੇਂ ਕੋਈ ਮੇਰੀ ਭਰਾ ਵੀਡੀਓ ਦੇਖਦਾ ਭਰਾ ਨੂੰ ਆਉਂਦੀ ਹੈ ਹਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਫਟਾਫਟ ਕਮੈਂਟ।